ਅੱਜ ਆਪਾਂ ਲਾਉਣੇ ਚੁੱਲ੍ਹੇ ਦੇ ਮਿੱਟੀ, ਤੇ ਜਿਹੜਾ ਆਪਾਂ ਪਹਿਲਾਂ ਚੁੱਲ੍ਹਾ ਬਣਾਇਆ ਸੀ ਨਾ, ਉਹ ਪਤੀਲੇ ਨੇ ਸਮਝ ਲਓ ਭੰਨਤਾ। ਹੁਣ ਦੁਬਾਰੇ ਉੱਤੇ ਮਿੱਟੀ ਲਾਉਣੇ ਆ। ਮਿੱਟੀ ਐਤਕੀਂ ਆਪਾਂ ਬਹੁਤ ਸੋਹਣੀ ਲਾਵਾਂਗੇ, ਕਨਚ ਵਰਗੀ ਮਿੱਟੀ ਹੈ ਜਿਹੜੀ ਲਾਉਣੀ ਆ। ਤੇ ਇਹ ਹੈਗੀ ਆ ਦਰਿਆਈ ਮਿੱਟੀ, ਤੇ ਯਾਨੀ ਕਿ ਜਿਹੜੀ ਬਰੇਤੀ ਚੋਂ ਨਿਕਲਦੀ ਆ, ਉਹ ਬਹੁਤ ਵਧੀਆ ਮਿੱਟੀ ਆ। ਨਾਲ ਦੀ ਨਾਲ ਨਾਲੇ ਮਿੱਟੀ ਤਿਆਰ ਕਰਦੇ ਆ, ਨਾਲੇ ਆਪਾਂ ਗੱਲਾਂ ਬਾਤਾਂ ਕਰ ਦਿਆਂਗੇ। ਮਾਵਾਂ ਧੀਆਂ ਗੱਲਾਂ ਮਾਰਨੀਆਂ, ਕੀ ਗੱਲਾਂ ਹੋਣਗੀਆਂ ਇਹ ਤੁਹਾਨੂੰ ਸਾਰੀਆਂ ਆਪਾਂ ਇਹ ਵੀਡੀਓ 'ਚ ਦਿਖਾਵਾਂਗੇ। ਵੀਡੀਓ ਵਧੀਆ ਲੱਗੀ ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ। ਚਲੋ ਜੀ, ਹੁਣ ਕਰਦੇ ਹਾਂ ਆਪਾਂ ਨਾਲੇ ਮਿੱਟੀ ਤਿਆਰ ਤੇ ਨਾਲੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ।
ਕੀ ਕਹਿਨੀ ਆ?
ਗਮਲਾ ਬਣਾਉਣਾ।
ਹੈਂ?
ਗਮਲਾ।
ਕੀ?
ਗਮਲਾ।
ਨਾ ਨਾ, ਇਹ ਤਾਂ ਚੁੱਲ੍ਹੇ ਤੇ ਲਾਊਂਗੀ।
ਕਾਲੀ ਮਿੱਟੀ ਕਿੱਥੋਂ ਨਿਕਲੀ?
ਹੈਂ? ਇਹ ਬਰੇਤੀ ਚੋਂ ਨਿਕਲਦੀ ਆ।
ਅੱਛਾ।
ਦਰਿਆਈ ਮਿੱਟੀ ਆ ਇਹ।
ਆਹ ਮੈਂ ਸਮਝ ਗਈ।
ਇਹ ਕਿਹੜਾ ਊਂ ਆ?
ਨਹੀਂ, ਵਿੱਚ ਤੁਲਦੀ ਮਿੱਟੀ ਦਾ ਬਰੇਤੀ ਦੇ।
ਹੋਰ ਡਲੇ ਹੁੰਦੇ ਆ ਵਿੱਚ ਐਡੇ ਐਡੇ ਮੋਟੇ।
ਨਹੀਂ ਬੱਟੇ।
ਹੈਂ?
ਨਹੀਂ, ਬੱਟੇ ਨਿਕਲੇ ਨੇ।
ਨਾਲੇ ਬੱਟੇ ਨਿਕਲਦੇ ਆ, ਹਾਂ।
ਮਿੱਟੀ ਇੰਨੀ ਨਿਕਲੀ ਆ।
ਹੋਰ ਇਹ ਨਾ ਜਦੋਂ ਵੱਡਾ ਟਰੱਕ ਮੰਗਾਏ ਸੀ, ਉਹ ਤਾਂ ਬਾਹਲੀ ਸੀਗੀ, ਉਹ ਤਾਂ ਐਡੇ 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 ਡਲੇ ਨਿਕਲਦੇ।
ਉਹ ਵਿੱਚ ਹੀ ਤੁਲਦੀ ਫਿਰ ਤੋਲ ਕੇ ਅੰਦਰ।
ਵਿੱਚ ਹੀ ਤੁਲਦੀ ਆ ਹੋਰ।
ਨਾ ਕੱਲੀ ਬਰੇਤੀ ਨਹੀਂ ਹੁੰਦੀ।
ਲਓ ਬਈ, ਮਿੱਟੀ ਆਪਣੀ ਬਣ ਕੇ ਤਿਆਰ ਆ, ਇਹਨੂੰ ਆਪਾਂ ਲਾਵਾਂਗੇ ਚੁੱਲ੍ਹੇ ਤੇ।
ਪਲੌਂਗ ਹੋਰ ਪਾਈ ਜਾ।
ਫਿਰ ਬਾਹਲੀ ਹੋ ਜੂ।
ਨਹੀਂ ਹੁੰਦੀ।
ਹੈਂ?
ਬਾਹਲੀ ਨਾਲ ਖੜੂਗਾ। ਅੱਛਾ।
ਦੇਖ, ਇਹ ਅਸਲ ਮਿੱਟੀ ਇਹ ਹੁੰਦੀ ਆ।
ਹਾਂ ਹਾਂ, ਚਿੰਗਣੀ ਤਾਂ ਹੁੰਦੀ।
ਹਾਂ।
ਇਹ 'ਚ ਪਲੌਂਗ ਖਾਈ ਸਾਰੀ ਪਾ।
ਲੈ ਹੁਣ ਜਿੰਨੀ ਕੁ ਪਊ, ਇੱਕ ਲਿਬੜੀ ਜਿਹੀ ਉੱਥੇ ਪਈ ਸੀ ਇਹ। ਬਾਹਲੀ ਚੀਕਣੀ ਮਿੱਟੀ ਆ ਬਈ।
ਚੀਕਣੀ ਦਾ ਤਾਂ ਭੰਨੀ ਤਾਂ ਹੈ ਨਹੀਂ ਫਿਰ। ਸਾਬਤ ਦਾ ਹੀ ਭੰਨਤਾ ਤਾਂ ਪਾਤਾ।
ਵਿੱਚ ਡਲੀਆਂ ਨੇ।
ਨਹੀਂ, ਡਲਾ ਭੰਨਣਾ ਸੀ। ਡਲਾ ਭੰਨ ਕੇ ਪਾਉਣਾ ਸੀ। ਉਧਰ ਪਤਲੀ ਬਾਈ ਸੀ।
ਕਾਲੀ ਕਾਲੀ ਦੇਖੀ ਕਿੱਡੀ ਸੋਹਣੀ।
ਮਿੱਟੀ ਤਾਂ ਕਾਲੀ ਹੈ ਤੇ ਉਹ ਡਲਾ ਨਿਕਲਣਾ ਤੇ।
ਫੁੱਟਦਾ ਹੀ ਨਹੀਂ ਇਹ।
ਹੈਂ?
ਫੁੱਟਦਾ ਹੀ ਨਹੀਂ, ਚੀਕਣਾ ਵਾਲਾ।
ਆ ਨਾ, ਸੁੱਕਾ ਹੀ ਭੰਨਣਾ ਸੀ।
ਐਂ ਕਰ, ਇੱਕ ਇੱਕ ਨਾ ਟਾਇਲ ਲਾ ਕੇ ਫੇਰ ਉਹਦੇ ਉੱਤੇ ਮਿੱਟੀ ਲਾ।
ਮੈਂ ਤਾਂ ਕਿ ਆਪਾਂ ਕੇਰਾਂ ਇੱਕ ਵਾਰੀ ਊਂ ਖੜਾਉਣੇ ਤਾਂ ਉੱਥੇ ਪਰਾਂ ਬਣਾਵਾਂਗੇ ਪਹਿਲੇ ਪਾਸੇ।
ਆਹੋ, ਵੀ ਅੱਗ ਤਾਂ ਮਚਾਉਣੀ ਆ।
ਕੋਈ ਨਾ, ਥੋੜੇ ਦਿਨ ਔਖੇ ਸੌਖੇ।
ਇਹ ਤਾਂ ਸਾਰ ਸਾਰਾ ਹੀ ਮਹੀਨਾ ਲੱਗੂ ਹਜੇ।
ਨਹੀਂ, ਮਹੀਨਾ ਨਹੀਂ, ਇੱਥੇ ਹੁਣ ਇੱਕ ਵਾਰੀ ਇੱਥੇ ਕੰਧ ਨਿਕਲ ਗਈ, ਫਿਰ ਬਸ ਨਾਲ ਦੀ ਨਾਲ ਆਪਾਂ ਇੱਥੇ ਚੁੱਲ੍ਹਾ ਬਣਾ ਦਾਂਗੇ।
ਅੱਛਾ। ਆ ਫਿਰ ਵੀ ਅੱਗ ਮਚਣ ਉੱਚਾ ਹੋਈ, ਉਹ ਇੱਕ ਉਹ ਟਾਇਲ ਦਾ ਰੋੜਾ ਜਿਹਾ ਲਾ ਕੇ ਤੂੰ ਮਿੱਟੀ ਲਾ ਦੇ।
ਚੰਗਾ।
ਬਾਲਣ ਤਾਂ ਟਿਕਦਾ ਨਹੀਂ ਉਹ 'ਚ, ਉੱਤੋਂ ਤਾਂ ਨੀਵਾਂ, ਵਿੱਚੋਂ ਤਾਂ ਲੋਟ।
ਅਸਲ ਨਾ ਇਹ ਜਿਹੜੀ ਮਿੱਟੀ ਆ, ਇਹ ਘੱਟੋ ਘੱਟ 2 ਦਿਨ ਪਹਿਲਾਂ ਭਿਉਣੀ ਪੈਂਦੀ ਆ।
ਆਹੋ, ਫੇਰ ਹੀ ਬਣਦੀ ਹੈ।
ਹੂੰ।
ਉੱਥੇ ਡਲਾ ਪਿਆ, ਮੈਂ ਦੇਖਿਆ ਤੇ ਜਿਹੜਾ ਪਾਇਆ ਵਿੱਚ। ਪਾਣੀ ਪਾ ਕੇ ਨਾ ਪਲੋਂ ਖਾਲੀ ਸਾਰੀ ਪਾ।
ਬਾਹਲੀ ਵੀ ਨਹੀਂ ਫਿਰ ਲੋਟ ਆਉਣੀ।
ਨਹੀਂ, ਬਾਹਲੀ ਲੋਟ ਆਉਂਦੀ, ਉੱਖੜਦਾ ਨਹੀਂ। ਪਹਿਲਾਂ ਪਲੋਂ ਘੱਟ ਸੀ। ਇਹ ਤਾਂ ਬਥੇਰਾ ਬਣਾ ਲਈ, ਹੁਣ ਬੈਠਿਆ ਨਹੀਂ ਜਾਂਦਾ।
ਹੈਂ?
ਅੱਗੇ ਤਾਂ ਬਥੇਰਾ ਮਿੱਟੀ ਦਾ, ਹੁਣ ਬੈਠਿਆ ਨਹੀਂ ਜਾਂਦਾ।
ਮਿੱਟੀ ਤਾਂ ਇਹ ਵਾਧੂ ਨਿਕਲੀ ਸੀ, ਕੁਛ ਤਾਂ ਇਹ ਦਿਹਾੜੀਏ ਤੇ ਛੱਡ ਦੇ।
ਹਾਂ, ਹਜੇ ਵੀ ਘੱਟ ਆ। ਥੋੜੀ ਢਿੱਲੀ ਕਰ ਲਾ, ਕਾਡੀ ਵਾਲੀ ਆ।
ਉੱਥੇ ਕਰੂੰਗੀ।
ਹਾਂ, ਪਾਣੀ ਲੈ ਜਾ। ਉਹ ਜਿਹੜੇ ਉੱਪਰ ਦੇ ਡਲੇ ਉਹ ਲਾ ਦੇ।
ਹੈਂ?
ਲਓ ਜੀ, ਹੁਣ ਮਿੱਟੀ ਆਪਣੀ ਤਿਆਰ ਆ ਤੇ ਹੁਣ ਇਹ ਆਪਾਂ ਪਹਿਲਾਂ ਸਵਾਹ ਚੱਕ ਦਾਂਗੇ ਚੁੱਲ੍ਹੇ ਤੇ। ਮੂਹਰੇ ਪਈ ਹੈ ਜਿਹੜੀ ਸਵਾਹ ਵੀ ਆਪਾਂ ਸਿੱਟਣੀ ਨਹੀਂ ਹੈਗੀ, ਇਹਨੂੰ ਬੂਟਿਆਂ ਦੇ ਵਿੱਚ ਪਾਵਾਂਗੇ, ਲੱਕੜਾਂ ਦੀ ਸਵਾਹ ਗੀ। ਤੇ ਇਹ 'ਤੇ ਪਾਣੀ ਤੱਤਾ ਕਰਦੇ ਹੁੰਦੇ ਆ, ਪਾਣੀ ਤੱਤੇ ਕਰਨ ਕਿਉਂਕਿ ਪਤੀਲਾ ਉਹ ਵੱਡਾ ਵਾਲਾ ਗਾ, ਸਾਰਾ ਹੀ ਚੁੱਲ੍ਹਾ ਭੰਨਤਾ। ਪਾਣੀ ਬਾਹਲਾ ਪਾ ਦਿੰਦੇ ਆ ਇਹਦੇ ਵਿੱਚ, ਤਾਂ ਕਰਕੇ ਇਹ ਛੇਤੀ ਟੁੱਟ ਗਿਆ। ਤੇ ਹੁਣ ਇਹ ਜਿਹੜੀ ਮਿੱਟੀ ਲਾਉਣੇ ਆ, ਇਹ ਬਹੁਤ ਵਧੀਆ ਕਾਲੀ ਮਿੱਟੀ ਆ, ਜਿਵੇਂ ਕਿ ਆਪਾਂ ਦਰਿਆਈ ਮਿੱਟੀ ਆ ਨਾ, ਉਹ ਆ ਬਾਹਲੀ ਕਾਲੀ ਮਿੱਟੀ ਆ, ਚੀਕਣੀ। ਇਹਨੂੰ ਆਪਾਂ ਲਾਵਾਂਗੇ, ਇਹ ਮਜ਼ਬੂਤ ਆ, ਲੋਹੇ ਵਰਗੀ ਮਿੱਟੀ ਹੈਗੀ। ਇਹਦੇ ਨਾਲ ਆਪਣਾ ਚੁੱਲ੍ਹਾ ਟੁੱਟਣਾ ਨਹੀਂ ਹੈਗਾ, ਯਾਨੀ ਕਿ ਜਿੰਨਾ ਚਿਰ ਆਪਾਂ ਇਹ 'ਤੇ ਪਾਣੀ ਤੱਤਾ ਕਰਾਂਗੇ ਵੀ ਵਧੀਆ ਰਹੂਗਾ। ਉਸ ਤੋਂ ਬਾਅਦ ਤਾਂ ਆਪਾਂ ਹੋਰ ਪਾਸੇ ਬਣਾਵਾਂਗੇ ਚੁੱਲ੍ਹਾ, ਉਹ ਵੀ ਆਪਾਂ ਵੀਡੀਓ ਪਾਵਾਂਗੇ ਜਦੋਂ ਹੋਰ ਬਣਾਵਾਂਗੇ। ਫਿਲਹਾਲ ਤਾਂ ਆਪਾਂ ਇਹਦੀ ਮੁਰੰਮਤ ਕਰਦੇ ਹਾਂ। ਹੁਣ ਇਹ ਵਿਚਾਰਾ ਖੇਰੂ ਖੇਰੂ ਹੋ ਗਿਆ ਤੇ ਇਹਨੂੰ ਚੰਗੀ ਤਰ੍ਹਾਂ ਸਮਝ ਲਓ ਲਾ ਦਾਂਗੇ ਚਾਰ ਚੁਫੇਰੇ ਮਿੱਟੀ। ਤੇ ਮੈਨੂੰ ਨਹੀਂ ਲੱਗਦਾ ਵੀ ਇਹ ਮਿੱਟੀ ਟੁੱਟੂਗੀ, ਕਿਉਂਕਿ ਮਿੱਟੀ ਮਜ਼ਬੂਤ ਆ ਗਈ। ਇੱਦਾਂ ਦੀ ਮਿੱਟੀ ਕਦੇ ਨਹੀਂ ਦੇਖੀ, ਪਹਿਲੀ ਵਾਰ ਇਹ ਮਿੱਟੀ ਆਪਾਂ ਨੇ ਦੇਖੀ ਹੈ ਇੰਨੀ ਵਧੀਆ। ਇਹ ਸਾਰੀ ਬਰੇਤੀ ਦੇ ਵਿੱਚੋਂ ਇਕੱਠੀ ਕਰ ਲਈ ਸੀ ਆਪਾਂ ਨੇ। ਜਿਹੜੇ ਉਹ ਬਰੇਤੀ ਆਉਂਦੀ ਹੈ ਨਾ, ਟਰੱਕ ਆਉਂਦਾ ਬਰੇਤੀ ਦਾ, ਉਹਦੇ ਵਿੱਚੋਂ ਡਲੇ ਨਿਕਲਦੇ ਆ ਮਿੱਟੀ ਦੇ, ਤੇ ਉਹ ਇਹ ਇਕੱਠੇ ਕਰੇ ਹੋਏ ਹੈਗੇ। ਚੰਗੀ ਤਰ੍ਹਾਂ ਪਾ ਕੇ ਹੁਣ ਇਹਦੇ ਵਿੱਚ ਰੀਣ, ਬਰੀਕ ਰੀਣ ਹੁੰਦੀ ਜਿਹੜੀ, ਉਹ ਪਾਈ ਆ। ਚੰਗੀ ਤਰ੍ਹਾਂ ਮੱਧਤਾ ਸੀ ਇਹਨੂੰ। ਤੇ ਫਿਰ ਉਸ ਤੋਂ ਬਾਅਦ ਜਦੋਂ ਵਧੀਆ ਤਿਆਰ ਹੋ ਗਈ, ਫਿਰ ਆਪਾਂ ਲਾਉਣੇ। ਬਿਲਕੁਲ ਕਨਚ ਵਰਗੀ ਮਿੱਟੀ ਹੋ ਗਈ ਆਪਣੀ ਹੁਣ। ਤੇ ਹੁਣ ਚੰਗੀ ਤਰ੍ਹਾਂ ਆਪਾਂ ਚੁੱਲ੍ਹੇ ਨੂੰ ਸਮਾਰ ਦਾਂਗੇ, ਕਿਉਂਕਿ ਸਿਆਲ ਸਿਆਲ ਤਾਂ ਦੇਖੋ ਆਪਾਂ ਚੁੱਲ੍ਹੇ ਤੋਂ ਹੀ ਕੰਮ ਲੈਂਦੇ ਆਂਗੇ। ਪਾਣੀ ਤੱਤਾ ਕਰ ਲਿਆ, ਰੋਟੀ ਬਣਾ ਲਈ, ਸਾਗ ਬਣਾ ਲਿਆ, ਤੇ ਇਹ ਸਾਰੀਆਂ ਸਬਜ਼ੀ ਵੀ ਇਹ 'ਤੇ ਬਣਾ ਲੈਂਦੇ ਹਾਂ, ਕਿਉਂਕਿ ਲੱਕੜਾਂ ਬਾਲਣਾ ਦੇਖੋ ਪਈ ਆ ਘਰੇ, ਤਾਂ ਕਰਕੇ ਨਾਲੇ ਤਾਂ ਦੇਖੋ ਸੇਕ ਲਈਦਾ ਤੇ ਨਾਲੇ ਰੋਟੀ ਪਾਣੀ ਵਧੀਆ ਬਣ ਜਾਂਦਾ ਚੁੱਲ੍ਹੇ 'ਤੇ। ਅਸਲ ਜਿਹੜਾ ਰੋਟੀ ਪਾਣੀ ਵਧੀਆ ਚੁੱਲ੍ਹੇ 'ਤੇ ਬਣਦਾ, ਉਹ ਗੈਸ 'ਤੇ ਨਹੀਂ ਬਣਦਾ, ਚਾਹੇ ਕਿੰਨਾ ਮਰਜ਼ੀ ਆਪਾਂ ਜ਼ੋਰ ਲਾ ਲਓ। ਪਰ ਚੁੱਲ੍ਹੇ 'ਤੇ ਆਪਾਂ ਸਿੰਪਲ ਰੋਟੀ ਤਿਆਰ ਕਰ ਲਓ, ਉਹ ਵੀ ਇੰਨੀ ਵਧੀਆ, ਜਿਵੇਂ ਆਪਾਂ ਕੋਈ ਹੋਟਲਾਂ 'ਚ ਖਾਂਦੇ ਹੁੰਦੇ ਨਾ, ਇੰਨਾ ਵਧੀਆ ਸਵਾਦ ਆਉਂਦਾ ਰੋਟੀ ਦਾ ਜਦੋਂ ਆਪਾਂ ਚੁੱਲ੍ਹੇ ਦੇ ਮੂਹਰੇ ਬਹਿ ਕੇ ਖਾਂਦੇ ਹਾਂ। ਉੱਤੋਂ ਲੱਕੜਾਂ ਦੀ ਅੱਗ ਹੋਵੇ, ਫੇਰ ਰੋਟੀ ਪਾਣੀ ਵਧੀਆ ਬਣਦਾ ਗਾ। ਲਓ ਜੀ, ਮਿੱਟੀ ਆਪਣੀ ਸਾਰੀ ਲੱਗੀ ਜਾਂਦੀ ਹੈ, ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰੀ ਜਾਂਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਸਬਸਕ੍ਰਾਈਬ ਬਹੁਤ ਘਟੀ ਜਾਂਦੇ ਆ, ਪਤਾ ਨਹੀਂ ਕੀ ਚੱਕਰ ਆ। ਤਾਂ ਕਰਕੇ ਮੇਰੀਆਂ ਭੈਣਾਂ ਜਿਹੜੀਆਂ ਦੇਖਦੀਆਂ ਨੇ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਆਪਾਂ ਤਾਂ ਦੇਖੋ ਇੱਕ ਬਟਨ ਹੀ ਦੱਬਣਾ ਹੁੰਦਾ, ਕਿਹੜਾ ਕੋਈ ਜ਼ੋਰ ਲੱਗਦਾ, ਕੋਈ ਪੈਸੇ ਨਹੀਂ ਲੱਗਦੇ ਆਪਣੇ। ਚੱਲ ਇੰਨੇ 'ਚ ਤੁਹਾਡੀ ਸਪੋਰਟ ਹੋ ਜਾਂਦੀ ਆ। ਤੇ ਇਸ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਤੇ ਜਿਹੜਾ ਚੈਨਲ ਆ ਵੀ ਜਿਹੜਾ ਆਪਣਾ ਹੁਣ ਡਿੱਗੀ ਜਾਂਦਾ, ਚਲੋ ਅੱਗੇ ਵੱਧ ਸਕੇ। ਲਓ ਜੀ, ਹੁਣ ਮਿੱਟੀ ਆਪਣੀ ਲੱਗ ਚੁੱਕੀ ਆ। ਮਿੱਟੀ ਬਹੁਤ ਸੋਹਣੀ ਆ, ਦੇਖੋ, ਦੇਖਣ ਨੂੰ ਵੀ ਪੂਰੀ ਸੋਹਣੀ ਲੱਗਦੀ ਹੈਗੀ। ਇਹ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਹੋਰ ਨਵੀਂ ਵੀਡੀਓ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਮੈਂਟ ਵੀ ਕਰਿਓ, ਕਮੈਂਟ ਕਰਕੇ ਦੱਸਿਓ ਵੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਠੀਕ ਆ ਜੀ, ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਨਾਲ।